ਇਸ ਵੇਲੇ ਸਭ ਤੋਂ ਵੱਡੀ ਖਬਰ ਦਾ ਰੁਖ ਕਰਦੇ ਹਾਂ। ਤੁਸੀਂ ਖਬਰ ਨੂੰ ਬੜੇ ਧਿਆਨ ਦੇ ਨਾਲ ਸੁਣਨਾ। ਖਬਰ ਜੁੜੀ ਆ ਪੰਜਾਬ ਦੇ ਨਾਲ, ਪੰਜਾਬ ਦੇ ਹਾਲਾਤਾਂ ਦੇ ਨਾਲ। ਪੰਜਾਬ ਦੇ ਵਿੱਚ ਦੁਬਾਰੇ ਫਿਰ ਗੋਲੀਬਾਰੀ ਹੋਈ ਆ। ਗੋਲੀਬਾਰੀ ਵਿੱਚ ਕੌਣ-ਕੌਣ ਜਿਹੜੇ ਮਾਰੇ ਗਏ ਨੇ, ਉਹ ਵੀ ਦੱਸਦੇ ਆ। ਤੇ ਉਸ ਤੋਂ ਪਹਿਲਾਂ ਆਪਾਂ ਇੱਕ ਰੁਖ ਹੋਰ ਖਬਰ ਦਾ ਕਰ ਲਈਏ, ਜਿਹੜੀ ਪੰਜਾਬ ਦੇ ਅੰਦਰ ਜਿਹੜੀ ਵੱਡੀ ਪੱਧਰ ਤੇ ਜਿਹੜੀਆਂ ਫਿਰੌਤੀ ਦੀਆਂ ਘਟਨਾਵਾਂ ਨੂੰ ਲੈ ਕੇ ਜਿਹੜਾ ਛੋਟੇ-ਛੋਟੇ ਬੱਚਿਆਂ ਨੂੰ ਕਿਡਨੈਪ ਕੀਤਾ ਜਾ ਰਿਹਾ ਤੇ ਉਹਨਾਂ ਦੇ ਮਾਪਿਆਂ ਤੋਂ ਕਰੋੜ ਰੁਪਈਆ ਤੇ ਉਸ ਤੋਂ ਬਾਅਦ ਫਿਰ ਥੱਲੇ ਆਉਂਦੇ ਆਉਂਦੇ 30-35 ਲੱਖ ਦਾ ਜਿਹੜਾ ਇੱਕ ਕੱਲ੍ਹ ਨੌਜਵਾਨ ਜਿਹੜਾ, ਮਾਫ ਕਰਨਾ, ਇੱਕ ਨੌਜਵਾਨਾਂ ਵੱਲੋਂ ਘਰ ਦੇ ਵਿੱਚੋਂ ਹੀ ਜਿਹੜਾ ਬੱਚੇ ਨੂੰ ਚੁੱਕ ਕੇ ਜਿਹੜਾ ਲੈ ਗਏ ਸੀ, ਪਰ ਪੁਲਿਸ ਵੱਲੋਂ ਉਹਦੀ ਜਿਹੜੀ ਮੌਕੇ ਤੇ ਜਿਹੜੀ ਤਲਾਸ਼ ਕਰਦੇ ਹੋਇਆਂ ਤੇ ਉਹਨਾਂ ਗੈਂਗਸਟਰਾਂ ਨੂੰ ਜਿਹੜਾ ਢੇਰ ਕਰ ਦਿੱਤਾ, ਇੱਕ ਨੂੰ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ ਤੇ ਦੋ ਬਦਮਾਸ਼ਾਂ ਨੂੰ ਜਿਹੜਾ ਕਾਬੂ ਕਰ ਲਿਆ ਤੇ ਬੱਚਾ ਜਿਹੜਾ ਮਾਪਿਆਂ ਦੇ ਹਵਾਲੇ ਕਰ ਦਿੱਤਾ। ਦੌੜ ਪਿੰਡ ਦਾ ਜਿਹੜਾ ਬੱਚਾ ਦੱਸਿਆ ਜਾ ਰਿਹਾ ਹੈਗਾ ਤੇ ਤਿੰਨ ਜ਼ਿਲ੍ਹਿਆਂ ਦੀ ਪੁਲਿਸ ਨੇ ਜਿਹੜਾ ਘੇਰਾ ਪਾ ਕੇ ਉਹਨਾਂ ਤੋਂ ਜਿਹੜਾ ਅਗਵਾ ਹੋਇਆ ਬੱਚਾ, ਜਿਹੜਾ 8 ਸਾਲ ਦਾ ਮਾਸੂਮ ਬੱਚਾ, ਉਹ ਛੁਡਾ ਲਿਆ ਤੇ ਇੱਕ ਨੌਜਵਾਨ ਦਾ ਜਿਹੜਾ ਉੱਥੇ ਢੇਰ ਕਰ ਦਿੱਤਾ। ਇੱਥੇ ਇਹ ਵੀ ਦੱਸਿਆ ਜਾ ਰਿਹਾ ਹੈਗਾ, ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਹੈਗਾ ਕਿ ਜਿਹੜਾ ਨੌਜਵਾਨ ਮਾਰਿਆ ਗਿਆ, ਆਖਰ ਉਹ ਉਸੇ ਪਿੰਡ ਦਾ ਹੀ ਉਹਨਾਂ ਦੇ ਸ਼ਰੀਕੇ ਦੇ ਵਿੱਚੋਂ ਦੱਸਿਆ ਜਾ ਰਿਹਾ ਸੀ। ਤੇ ਦੋ ਜਿਹੜੇ ਨੌਜਵਾਨ ਨੇ, ਉਹਨਾਂ ਦੇ ਜਿਹੜੇ ਲੱਤ ਦੇ ਵਿੱਚ ਗੋਲੀ ਲੱਗੀ ਆ ਤੇ ਉਹ ਪੁਲਿਸ ਵੱਲੋਂ ਜਿਹੜੇ ਕਾਬੂ ਕੀਤੇ ਗਏ ਨੇ ਤੇ ਅਗਲਾ ਮਾਮਲਾ ਜਿਹੜਾ ਪੁਲਿਸ ਉਹਨਾਂ ਤੋਂ ਰਿਮਾਂਡ ਲੈ ਕੇ ਜਿਹੜਾ ਹਾਸਲ ਕਰੇਗੀ ਕਿ ਕਿਹਨੇ ਉਹ ਬੱਚਾ ਅਗਵਾ ਕੀਤਾ ਸੀ ਤੇ ਆਖਰ ਜਿਹੜਾ ਉਸੇ ਪਿੰਡ ਦਾ ਹੀ ਬੰਦਾ ਉਹਨਾਂ ਦੇ ਸ਼ਰੀਕੇ ਦੇ ਵਿੱਚੋਂ ਦੱਸਿਆ ਜਾ ਰਿਹਾ, ਕਿਉਂਕਿ ਬੱਚੇ ਦਾ ਜਿਹੜਾ ਦਾਦਾ ਗਾ, ਉਹ ਆੜ੍ਹਤੀ ਦੀ ਦੁਕਾਨ ਕਰਦਾ ਸੀ, 15-16 ਕਿੱਲੇ ਉਹਦੇ ਕੋਲ ਜ਼ਮੀਨ ਆ। ਉਹਦੇ ਕੋਲ 1 ਕਰੋੜ ਦੀ ਫਿਰੌਤੀ ਮੰਗੀ ਗਈ, ਪਰ ਆਖਰ ਉਹਨਾਂ ਦਾ 30 ਲੱਖ ਦੇ ਵਿੱਚ ਸਮਝੌਤਾ ਹੋ ਗਿਆ। ਪਰ ਇਹ ਕਹਿ ਦਈਏ ਕਿ ਵੱਡੀ ਘਟਨਾ ਜਿਹੜੀ ਬੱਚੇ ਦੀ ਜਿਹੜੀ ਕਿ ਜਾਨ ਬਚ ਗਈ ਅਤੇ ਇੱਕ ਹੋਰ ਬੱਚਾ ਜਿਹੜਾ ਟਿਊਸ਼ਨ ਪੜ੍ਹਨ ਜਾਂਦਾ ਗਾ, ਉਹ ਵੀ ਜਿਹੜਾ ਸਿੱਖ ਬੱਚਾ ਗਾ, ਉਹ ਲਾਪਤਾ ਹੋ ਜਾਂਦਾ ਗਾ, ਹਾਲੇ ਤੱਕ ਉਹਦੀ ਉੱਗ ਸੁੱਗ ਨਹੀਂ ਨਿਕਲੀ। ਪੰਜਾਬ ਦੇ ਵਿੱਚ ਵੱਡੀ ਪੱਧਰ ਤੇ ਸਿੱਖ ਬੱਚਿਆਂ ਉੱਤੇ ਜਿਹੜਾ ਕਹਿਰ ਢਾਇਆ ਜਾ ਰਿਹਾ ਹੈਗਾ, ਜਾਣੀ ਕਿ ਸਿੱਖ ਬੱਚਿਆਂ ਨੂੰ ਹੀ ਜਿਹੜਾ ਕਿਡਨੈਪ ਕਿਉਂ ਕੀਤਾ ਜਾ ਰਿਹਾ? ਇਹ ਸਭ ਤੋਂ ਵੱਡੀ, ਬੇਸ਼ੱਕ ਬੱਚਾ ਦੇਖੋ ਕਿਸੇ ਵੀ ਧਰਮ ਦੇ ਨਾਲ ਰਿਲੇਟਡ ਹੋਵੇ, ਇਹ ਨਹੀਂ ਅਸੀਂ ਕਹਿੰਦੇ ਕਿ ਫਲਾਨੇ ਧਰਮ ਦਾ ਬੱਚਾ ਅਗਵਾ ਨਹੀਂ ਹੋਇਆ ਜਾਂ ਅਗਵਾ ਹੋਣਾ ਚਾਹੀਦਾ, ਪਰ ਕਹਿਣ ਦਾ ਭਾਵ ਕਿ ਇੱਥੇ ਸਿੱਖ ਬੱਚਿਆਂ ਨੂੰ ਕਿਉਂ ਨਿਸ਼ਾਨਾ ਬਣਾਇਆ ਜਾ ਰਿਹਾ ਤੇ ਸਿੱਖਾਂ ਨੂੰ ਕਿਉਂ ਨਿਸ਼ਾਨਾ ਬਣਾਇਆ ਜਾ ਰਿਹਾ? ਤੇ ਬੱਚਾ ਚਾਹੇ ਕਿਸੇ ਦਾ ਵੀ ਮਰਜ਼ੀ ਹੋਵੇ ਤੇ ਦੁੱਖ ਤਾਂ ਓਨਾ ਹੀ ਹੁੰਦਾ ਮਾਪਿਆਂ ਨੂੰ।
ਤੇ ਜਿਹੜੀ ਇਹ ਰੀਤ ਆ, ਇਹ ਪੰਜਾਬ ਸਰਕਾਰ ਨੂੰ ਪਹਿਲ ਦੇ ਆਧਾਰ ਤੇ ਇਹਨੂੰ ਲੈਣਾ ਚਾਹੀਦਾ ਗਾ, ਜਿਹੜਾ ਕਿ ਅੱਜ ਪੰਜਾਬ ਦੇ ਵਿੱਚ ਲੋਕ ਬੱਚਿਆਂ ਨੂੰ ਟਿਊਸ਼ਨ ਜਾਣ ਤੋਂ ਵੀ ਜਿਹੜਾ ਹੁਣ ਡਰਨ ਲੱਗ ਪਏ, ਸਕੂਲ ਜਾਣ ਤੋਂ ਵੀ ਡਰਨ ਲੱਗ ਪਏ। ਅੱਜ ਮਾਪੇ ਬੱਚੇ ਕਿੱਧਰ ਜਾਣ? ਚਾਰ ਪਾਸੇ ਜਿਹੜਾ ਨਸ਼ਿਆਂ ਦਾ ਜਿਹੜਾ ਜਾਲ ਆ, ਉਹ ਵਿਛਿਆ ਹੋਇਆ ਹੈਗਾ, ਹੜ੍ਹ ਚੱਲੀ ਜਾ ਰਿਹਾ ਹੈਗਾ। ਬੇਸ਼ੱਕ ਪੁਲਿਸ ਛਾਪੇਮਾਰ ਕਰਦੀ ਆ, ਫੜ ਲੈਂਦੀ ਆ, ਫੜ ਕੇ ਫੇਰ ਛੱਡ ਦਿੰਦੀ ਆ, ਫੜ ਲੈਂਦੀ ਆ, ਫੜ ਕੇ ਫੇਰ ਛੱਡ ਦਿੰਦੀ ਆ, ਥਾਣੇ ਦੇ ਵਿੱਚ ਲੈ ਜਾਂਦੀ ਆ ਫੜ ਫੜ ਕੇ, ਤੇ ਫੇਰ ਉਹਨੂੰ ਬਾਰ-ਬਾਰ ਛੱਡਿਆ ਜਾ ਰਿਹਾ। ਇਹ ਮਾਨਸਾ ਜ਼ਿਲ੍ਹੇ ਦੀ ਘਟਨਾਵਾਂ ਨੇ ਬਹੁਤ ਵੱਡੀ ਪੱਧਰ ਤੇ ਜਿਹੜੀਆਂ ਵੇਖਣ ਨੂੰ ਮਿਲ ਰਹੀਆਂ ਨੇ। ਨਸ਼ੇ ਵਾਲੇ ਨੂੰ ਪੁਲਿਸ ਫੜ ਲੈਂਦੀ ਆ, ਫੜ ਕੇ ਫੇਰ ਛੱਡ ਦਿੰਦੀ ਆ। ਤੇ ਦੂਸਰੀ ਗੱਲ ਕਰਦੇ ਇੱਕ ਹੋਰ ਵੱਡੀ ਖਬਰ ਦੀ, ਜਿਹੜੀ ਕਿ ਮੋਗੇ ਦੇ ਵਿੱਚ ਰਾਤੀ ਘਟਨਾ ਵਾਪਰੀ ਆ। ਇੱਕ ਸ਼ਿਵ ਸੈਨਾ ਆਗੂ ਦਾ ਜਿਹੜਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਗਾ। ਤੁਹਾਨੂੰ ਦੱਸ ਦਈਏ ਕਿ ਸ਼ਿਵ ਸੈਨਾ ਲੀਡਰ ਆ, ਸ਼ਿਵ ਸੈਨਾ ਦਾ ਇੱਕ ਵੱਡਾ ਆਗੂ ਸੀ, ਜਿਹੜਾ ਕਿ ਡੇਅਰੀ ਦੇ ਵਿੱਚ ਜਿਹੜਾ ਤਿੰਨ ਨੌਜਵਾਨ ਮੋਟਰਸਾਈਕਲ ਤੇ ਆਉਂਦੇ ਆ ਤੇ ਅੰਨ੍ਹੇਵਾਹ ਗੋਲੀਆਂ ਚਲਾ ਦਿੰਦੇ ਆ ਤੇ ਸ਼ਿਵ ਸੈਨਾ ਜਿਹੜਾ ਲੀਡਰ ਆ ਉੱਥੋਂ ਭੱਜਦਾ ਗਾ, ਪਰ ਉਹਨਾਂ ਨੌਜਵਾਨ ਜਿਹੜੇ ਤਿੰਨ ਆਉਂਦੇ ਆ ਤੇ ਉਹਨਾਂ ਵੱਲੋਂ ਜਿਹੜਾ ਗੋਲੀਆਂ ਦੀ ਬੌਛਾੜ ਕੀਤੀ ਜਾਂਦੀ ਆ ਤੇ ਉਸ ਸ਼ਿਵ ਸੈਨਾ ਆਗੂ ਮੰਗਤ ਰਾਏ ਮੰਗਾ ਦੱਸਿਆ ਜਾ ਰਿਹਾ ਜਿਸ ਦਾ ਨਾਮ ਆ, ਉਸ ਨੂੰ ਜਿਹੜਾ ਕਿ ਉਹਨਾਂ ਵੱਲੋਂ ਢੇਰ ਕੀਤਾ ਗਿਆ ਤੇ ਜਿਹੜੀ ਮੌਕੇ ਤੇ ਹੀ ਉਹਦੀ ਜਿਹੜੀ ਆ ਮੌਤ ਹੋ ਜਾਂਦੀ ਆ। ਇਹ ਮੋਗੇ ਤੋਂ ਸ਼ਿਵ ਸੈਨਾ ਲੀਡਰ ਦਾ ਜਿਹੜਾ ਕਾਤਲ ਆ, ਇਹ ਤੁਹਾਨੂੰ ਦੱਸ ਦਈਏ ਕਿ ਕਰੀਬ ਤਿੰਨ ਜਿਹੜੇ ਬਦਮਾਸ਼ ਆਉਂਦੇ ਨੇ, ਤਿੰਨ ਨੌਜਵਾਨ ਆਉਂਦੇ ਨੇ, ਦੁੱਧ ਦੀ ਡੈਅਰੀ ਤੇ ਜਿਹੜਾ ਕਿ ਫਾਇਰਿੰਗ ਹੁੰਦੀ ਆ, ਉੱਥੇ ਦੁੱਧ ਲੈਣ ਗਿਆ ਸ਼ਿਵ ਸੈਨਾ ਦਾ ਆਗੂ ਮੰਗਤ ਰਾਏ ਮੰਗਾ, ਜੋ ਭੱਜਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਗੋਲੀਆਂ ਚਲਾ ਦਿੱਤੀਆਂ। ਮੰਗਤ ਰਾਏ ਮੰਗਾ ਜਿਹੜਾ ਉੱਥੇ ਢੇਰ ਕਰ ਦਿੱਤਾ ਗਾ। ਤੇ ਨਾਲ ਹੀ ਖਬਰ ਵੱਡੀ ਤੇ ਨਾਲ ਹੀ ਜੁੜੀ ਆ ਕਿ ਉੱਥੇ ਇੱਕ ਹੋਰ ਬੱਚਾ ਸੀ, ਉਹਦੇ ਜਿਹੜੀ ਲੱਤ ਵਿੱਚ ਗੋਲੀ ਲੱਗੀ ਆ, ਉਹ ਜ਼ਖਮੀ ਹੋ ਗਿਆ। ਫਿਲਹਾਲ ਉਹ ਠੀਕ ਦੱਸਿਆ ਜਾ ਰਿਹਾ ਹੈਗਾ। ਸਭ ਤੋਂ ਵੱਡੀ ਤੁਹਾਨੂੰ ਇਹ ਖਬਰ ਦੱਸ ਦਈਏ ਕਿ ਮੋਗਾ ਦੇ ਵਿੱਚ ਇੱਕ ਵਾਰੀ ਫੇਰ ਸ਼ਿਵ ਸੈਨਾ ਆਗੂ ਲੀਡਰ ਦਾ ਜਿਹੜਾ ਹੱਤਿਆ ਕਰ ਦਿੱਤੀ ਆ। ਪੰਜਾਬ ਦੇ ਵਿੱਚ ਇਸ ਸਮੇਂ ਜਿਹੜਾ ਕਿ ਭਗਵੰਤ ਮਾਨ ਕਹਿ ਰਿਹਾ, ਪੰਜਾਬ ਦਾ ਡੀਜੀਪੀ ਕਹਿ ਰਿਹਾ ਕਿ ਲਾਅ ਆਰਡਰ ਜੀ ਠੀਕ ਆ ਜੀ, ਮੇਨਟੇਨ ਆ ਜੀ, ਇੱਥੇ ਸਭ ਕੁਝ ਠੀਕ ਆ ਜੀ, ਪਰ ਹਰ ਰੋਜ਼ ਹਰ ਪਾਸੇ ਗੋਲੀਬਾਰੀ, ਹਰ ਪਾਸੇ ਕਾਤਲ ਦੀਆਂ ਵਾਰਦਾਤਾਂ, ਹਰ ਪਾਸੇ ਬੱਚਿਆਂ ਨੂੰ ਚੁੱਕਿਆ ਜਾ ਰਿਹਾ, ਹਰ ਪਾਸੇ ਇੱਕ ਦੂਜੇ ਦੇ ਉੱਤੇ ਜਿਹੜੀਆਂ ਗੋਲੀਆਂ ਵਰ੍ਹਾਈਆਂ ਜਾ ਰਹੀਆਂ ਨੇ। ਜਾਣੀ ਕਿ ਪੰਜਾਬ ਦੇ ਅੰਦਰ ਇਹੋ ਜਿਹਾ ਮਾਹੌਲ ਪਹਿਲੀ ਵਾਰ ਵੇਖਿਆ ਗਾ, ਕਿਉਂਕਿ ਬੇਸ਼ੱਕ ਜਿਹਨੂੰ ਕਾਲਾ ਇਹ ਦੌਰ ਕਹਿੰਦੇ ਸੀ, ਉਦੋਂ ਦੋ ਆਪਾਂ ਇਹ ਕਹਿ ਲਈਏ ਕਿ ਸੰਘਰਸ਼ ਚੱਲਿਆ ਸੀ ਇੱਕ, ਉਹਦੇ ਵਿੱਚ ਕਦੇ ਕਿਸੇ ਇਸ ਤਰ੍ਹਾਂ ਬੇਦੋਸ਼ੇ ਨੂੰ ਨਹੀਂ ਮਾਰਿਆ ਜਾਂਦਾ ਸੀ ਕਿ ਕਿਸੇ ਨੂੰ ਤੁਸੀਂ, ਠੀਕ ਆ ਕਿ ਪੁਲਿਸ ਵੱਲੋਂ ਜਿਹੜਾ ਇਹ ਵਧੀਕੀਆਂ ਕੀਤੀਆਂ ਗਈਆਂ, ਪੁਲਿਸ ਵੱਲੋਂ ਜਿਹੜਾ ਹਜ਼ਾਰਾਂ ਨੌਜਵਾਨਾਂ ਨੂੰ ਘਰਾਂ 'ਚੋਂ ਚੁੱਕ ਚੁੱਕ ਕੇ ਜਿਹੜਾ ਆੜ ਦੇ ਵਿੱਚ ਮਾਰਿਆ ਗਿਆ ਗਾ, ਪਰ ਇਸ ਤਰ੍ਹਾਂ ਨਹੀਂ ਕਿ ਕੋਈ ਫਲਾਨਾ ਕਿਸੇ ਬੱਚੇ ਨੂੰ ਚੁੱਕ ਲਿਆ, ਉਹਨੂੰ ਮਾਰ ਦਿੱਤਾ, ਜਾਂ ਧਮਕੀ ਨੂੰ ਚੁੱਕ ਲਿਆ, ਉਹਨੂੰ ਮਾਰ ਦਿੱਤਾ, ਕਿ ਵਾਰਦਾਤਾਂ ਉਦੋਂ ਵੀ ਹੋਈਆਂ ਸੀ। ਪਰ ਹੁਣ ਫਿਰ ਜਿਹੜਾ ਉਹੀ ਮਾਹੌਲ ਆ, ਜਿਹੜਾ ਆਪਾਂ ਕਹਿ ਦਈਏ ਕਿ 40 ਸਾਲ ਦੇ ਕਰੀਬ ਹੋ ਚੁੱਕੇ ਨੇ, ਅੱਜ ਪੰਜਾਬ ਦੇ ਅੰਦਰ ਪੂਰਾ ਡਰ ਦਾ ਮਾਹੌਲ ਬਣਿਆ ਹੋਇਆ ਗਾ, ਜਿਹੜਾ ਕਿ ਹਰ ਪਾਸੇ ਜਿਹੜੀਆਂ ਵਾਰਦਾਤਾਂ ਨੇ ਉਹ ਪਤਾ ਨਹੀਂ ਕਿਹੜੇ ਪਾਸੋਂ ਗੋਲੀ ਕਦੋਂ ਤੇ ਕਿਸ ਵੇਲੇ ਜਿਹੜੇ ਆ ਵੱਜੀ। ਇਹ ਸਭ ਦਾ ਜਿਹੜਾ ਇੱਕ ਵਿਸ਼ਾ ਗਾ, ਚਿੰਤਾ ਦਾ ਵਿਸ਼ਾ ਗਾ। ਇਹ ਪੰਜਾਬ ਦੇ ਨਾਲ ਜੁੜੀਆਂ ਹੋਈਆਂ ਵੱਡੀਆਂ ਖਬਰਾਂ ਨੇ। ਤੁਹਾਨੂੰ ਫਿਰ ਦੁਬਾਰੇ ਫਿਰ ਦੱਸ ਦਈਏ ਕਿ ਪੰਜਾਬ ਦੇ ਅੰਦਰ ਹਰ ਰੋਜ਼ ਜਿਹੜੀਆਂ ਅਨੇਕਾਂ ਵਾਰਦਾਤਾਂ ਹੋ ਰਹੀਆਂ ਨੇ, ਚੋਰੀਆਂ, ਠੱਗੀਆਂ ਤੇ ਲੁੱਟਾਂ ਖੋਹਾਂ ਤੋਂ ਇਲਾਵਾ ਜਿਹੜਾ ਕਿ ਲੀਡਰਾਂ ਦੀ ਜਿਹੜੀ ਆਪਾਂ ਦੱਸ ਦਈਏ ਕਿ ਜਿਹੜੀ ਮੌਤ ਕੀਤੀ ਜਾ ਰਹੀ ਆ, ਉਹਨਾਂ ਤੇ ਜਿਹੜਾ ਤਾਬੜਤੋੜ ਜਿਹੜੀਆਂ ਗੋਲੀਆਂ ਚਲਾਈਆਂ ਜਾ ਰਹੀਆਂ ਨੇ। ਇਹ ਨਹੀਂ ਪਤਾ ਲੱਗਦਾ ਕਿ ਇਹ ਨੌਜਵਾਨਾਂ ਕੋਲੋਂ ਹਥਿਆਰ ਇੰਨੇ ਕਿੱਥੋਂ ਆਏ ਨੇ, ਇਹ ਨੌਜਵਾਨ ਕਿਉਂ ਇਹ ਕੁਰਾਹੇ ਪਏ ਨੇ, ਕਿ ਇਹਨਾਂ ਦੀ ਕੀ ਕਿਸੇ ਦੇ ਨਾਲ ਦੁਸ਼ਮਣੀ ਆ, ਕੀ ਇਹਨਾਂ ਦਾ ਕਾਰਨ ਆ। ਤੇ ਕਿਉਂਕਿ ਜਿਹੜਾ ਕਿ ਜੇਕਰ ਕੋਈ ਇਹੋ ਜਿਹਾ ਜਾਂ ਕੋਈ ਸ਼ਿਵ ਸੈਨਾ ਆਗੂ ਲੀਡਰ ਮਾਰਿਆ ਜਾਂਦਾ ਜਾਂ ਇੱਥੇ ਕੋਈ ਸਿੱਖ ਵੀ ਮਾਰਿਆ ਜਾਂਦਾ, ਜੇ ਕੋਈ ਦੂਜੇ ਧਰਮ ਦਾ ਮਾਰਿਆ ਜਾਂਦਾ ਫਿਰ ਵੀ ਸਿੱਖਾਂ ਨੂੰ ਟਾਰਗੇਟ ਕੀਤਾ ਜਾਂਦਾ, ਜੇਕਰ ਸਿੱਖ ਮਾਰਿਆ ਜਾਂਦਾ ਫਿਰ ਵੀ ਸਿੱਖਾਂ ਨੂੰ ਟਾਰਗੇਟ ਕੀਤਾ ਜਾਂਦਾ। ਇਹ ਸਭ ਤੋਂ ਵੱਡਾ ਸਿੱਖਾਂ ਦੇ ਉੱਪਰ ਜਿਹੜਾ ਇੱਕ ਜ਼ੁਲਮ ਆ ਜਿਹੜਾ ਉਹ ਸਰਕਾਰ ਦੇ ਤਹਿਤ ਜਿਹੜਾ ਕਰਾਇਆ ਜਾ ਰਿਹਾ ਜਾਂ ਏਜੰਸੀਆਂ ਕਰਾ ਰਹੀਆਂ ਜਾਂ ਕੌਣ ਕਰਾ ਰਿਹਾ, ਇਹਦੇ ਉੱਤੇ ਬੜੀ ਇੱਕ ਸੋਚੀ ਸਮਝਣ ਵਾਲੀ ਗੱਲ ਆ। ਸਾਡੇ ਸਿੱਖ ਆਗੂਆਂ ਨੂੰ, ਜਿਹੜੇ ਸਿੱਖ ਕੌਮ ਦੇ ਨੁਮਾਇੰਦੇ ਨੇ, ਉਹਨਾਂ ਨੂੰ ਅੱਗੇ ਆਉਣਾ ਚਾਹੀਦਾ, ਪਰ ਅੱਧੇ ਸਿੱਖ ਕੌਮ ਦੇ ਆਪਣੇ ਆਪ ਨੁਮਾਇੰਦੇ ਕਹਾਉਣ ਵਾਲੇ ਉਹ ਵੀ ਏਜੰਸੀਆਂ ਦੇ ਟੱਟੂ ਬਣ ਕੇ ਰਹਿ ਗਏ ਨੇ। ਇਸ ਕਰਕੇ ਬੜਾ ਦੁੱਖ ਹੁੰਦਾ ਗਾ ਜਦੋਂ ਇਹੋ ਜਿਹਾ ਕੰਮ ਹੋ ਰਿਹਾ ਗਾ। ਤੁਸੀਂ ਇਸ ਵੀਡੀਓ ਦੇ ਨਾਲ ਬਣੇ ਰਹੋ, ਆਉਣ ਵਾਲੀ ਵੀਡੀਓ ਤੁਹਾਡੇ ਤੱਕ ਜਲਦੀ ਲੈ ਕੇ ਆਵਾਂਗੇ। ਤੁਸੀਂ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਪੰਜਾਬ ਦਾ ਮਾਹੌਲ ਇਸ ਟਾਈਮ ਕੀ ਕਹਿੰਦਾ ਗਾ, ਕਿ ਤੁਹਾਡੇ ਇਲਾਕੇ ਵਿੱਚ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਚਿੱਟਾ ਵਿਕ ਰਿਹਾ, ਨਸ਼ਾ ਵਿਕ ਰਿਹਾ, ਕੀ ਕੀ ਹਾਲਾਤ ਨੇ ਤੁਹਾਡੇ ਇਲਾਕੇ ਦੇ ਵਿੱਚ, ਕੀ ਜਿਹੜਾ ਚੋਰੀਆਂ, ਡਾਕੇ, ਜਿਹੜੀਆਂ ਲੁੱਟਾਂ ਖੋਹਾਂ ਹਰ ਰੋਜ਼ ਹੋ ਰਹੀਆਂ ਨੇ, ਹਰ ਰੋਜ਼ ਜਿਹੜੀਆਂ ਗੋਲੀ ਦੀਆਂ ਵਾਰਦਾਤਾਂ ਨੇ ਕਿੱਥੇ ਕਿੱਥੇ ਹੋ ਰਹੀਆਂ ਨੇ, ਇਹ ਵੀ ਜ਼ਰੂਰ ਦੱਸਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।